ਕੈਂਡੀਡੇਟ ਸਾਹਿਬ ਇੱਥੇ ਆਏ ਆ ਇਹਨਾਂ ਨੂੰ ਧੱਕੇ ਨਾਲ ਅੰਦਰ ਭੇਜਣ ਲਈ, ਜਿਹੜੇ ਕਿ ਗੁੰਡੇ ਆਏ ਹੋਏ ਆ ਬਾਹਰੋਂ ਇਹਨਾਂ ਨੂੰ।
ਪਰ ਯਾਰ ਉੱਥੇ ਮੈਂ ਲੱਗਿਆ ਹੋਇਆ, ਉਹ ਵਿੱਚ ਕਾਹਦੇ ਫਸਾ ਰਹੇ ਹੋ? ਸਾਈਡ ਤੇ, ਬਿਲਕੁਲ ਸਾਈਡ ਤੇ।
ਔਰ ਇਹ ਇੱਥੇ ਸਾਰਾ ਜਿਹੜਾ ਸ਼ਾਂਤੀਪੂਰਵਕ ਮਾਹੌਲ 'ਚ ਇਲੈਕਸ਼ਨ ਦਾ ਪ੍ਰੋਸੈਸ ਤੁਸੀਂ ਵੀ ਸਾਰੇ ਸਵੇਰ ਦੇ ਦੇਖ ਰਹੇ ਹੋ ਚੱਲ ਰਿਹਾ ਸੀ, ਉਹਨੂੰ ਡਿਸਟਰਬ ਕਰਨ ਆਏ ਹੈਗੇ ਆ। ਜਿਹਦੀ ਇੱਥੇ ਵੋਟ ਨਹੀਂ, ਉਹ ਵੋਟ ਉਹ ਲੋਕ ਇੱਥੇ ਆ ਕੇ ਖੜੇ ਵੀ ਕਿਉਂ ਹੈਗੇ ਆ?
ਵੀਰ ਮੇਰੇ, ਵਿੱਚ ਆਵਾਜ਼ ਆ ਰਹੀ ਹੈ ਯਾਰ, ਆਵਾਜ਼ ਤਾਂ ਸਲੋ ਕਰੋ ਕਮ ਸੇ ਕਮ ਉਹਦੀ।
ਔਰ ਪੁਲਿਸ ਬਿਲਕੁਲ ਇਹਨਾਂ ਦੇ ਹੱਥਾਂ 'ਚ ਖੇਡ ਰਹੀ ਆ, ਜਿਹੜੇ ਇਹਨਾਂ ਨੂੰ ਰੋਕ ਵੀ ਨਹੀਂ ਰਹੀ ਹੈਗੀ ਵੀ ਤੁਸੀਂ ਇੱਥੇ ਕਿਉਂ ਖੜੇ ਹੈਗੇ ਹੋ। ਜਿਹੜਾ ਕੋਈ ਵੋਟ ਪਾਉਣ ਆਉਂਦਾ, ਉਹਨੂੰ ਤਾਂ ਧੱਕੇ ਨਾਲ ਰੋਕ ਰਹੀ ਹੈ ਵੀ ਰੁਕ ਜਾਓ, ਹੱਲੇ ਅੰਦਰ ਰਸ਼ ਹੈਗਾ ਆ, ਤੁਸੀਂ ਅੰਦਰ ਨਹੀਂ ਜਾਣਾ, ਔਰ ਇਹਨਾਂ ਨੂੰ ਅੰਦਰ ਭੇਜ ਰਹੀ ਹੈ ਕਿ ਤੁਸੀਂ ਚਲੇ ਜਾਓ।
ਪੁਲਿਸ ਦੀ ਮੈਨੇਜਮੈਂਟ ਤੇ ਕੀ ਕਹਿ ਰਹੇ ਹੋ? ਪੁਲਿਸ ਦੀ ਮੈਨੇਜਮੈਂਟ ਤਾਂ ਸਾਰਿਆਂ ਨਾਲ ਬਦਤਮੀਜ਼ੀ ਕਰ ਰਹੀ ਸੀ, ਮੀਡੀਆ ਨਾਲ ਵੀ ਕਰੀ ਜਾਂਦੀ ਸੀ, ਮੀਡੀਆ ਤੇ ਰਿਪੋਰਟ ਹੀ ਕਰ ਰਹੀ ਹੈ ਨਾ ਸਾਰਿਆਂ ਦਾ।
ਵੀ ਮੈਂ ਇਹ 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 ਪੁਲਿਸ ਦੇਖੇ, ਲੋਕ ਦੇਖਣ ਔਰ ਲੋਕ ਇਹਨਾਂ ਦੇ ਉਲਟ ਵੋਟ ਕਰਨ ਆਉਣ। ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸੜਕਾਂ ਤੇ ਨਿਕਲਣ ਔਰ ਵੋਟ ਕਰਨ। ਜਿਹੜੇ ਅੱਜ ਆ ਸੰਜੀਵ ਅਰੋੜਾ ਜੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਇਹ ਧੱਕੇਸ਼ਾਹੀ ਤੇ ਉਤਰ ਆਈ ਹੈ ਕਿ ਕਿਸੇ ਨੂੰ ਵੋਟ ਨਹੀਂ ਕਰਨ ਦੇਣਾ, ਗੁੰਡਿਆਂ ਦੇ ਹੱਥ ਦੇ ਵਿੱਚ ਲੁਧਿਆਣਾ ਦੇਣਾ ਚਾਹੁੰਦੇ ਆ। ਕੈਂਡੀਡੇਟ ਸਾਹਿਬ ਇੱਥੇ ਆਏ ਆ ਇਹਨਾਂ ਨੂੰ ਧੱਕੇ ਨਾਲ ਅੰਦਰ ਭੇਜਣ ਲਈ, ਜਿਹੜੇ ਕਿ ਗੁੰਡੇ ਆਏ ਹੋਏ ਆ ਬਾਹਰੋਂ ਇਹਨਾਂ ਨੂੰ।
ਪਰ ਯਾਰ ਉੱਥੇ ਮੈਂ ਲੱਗਿਆ ਹੋਇਆ, ਉਹ ਵਿੱਚ ਕਾਹਦੇ ਫਸਾ ਰਹੇ ਹੋ? ਸਾਈਡ ਤੇ, ਬਿਲਕੁਲ ਸਾਈਡ ਤੇ।
ਔਰ ਇਹ ਇੱਥੇ ਸਾਰਾ ਜਿਹੜਾ ਸ਼ਾਂਤੀਪੂਰਵਕ ਮਾਹੌਲ 'ਚ ਇਲੈਕਸ਼ਨ ਦਾ ਪ੍ਰੋਸੈਸ ਤੁਸੀਂ ਵੀ ਸਾਰੇ ਸਵੇਰ ਦੇ ਦੇਖ ਰਹੇ ਹੋ ਚੱਲ ਰਿਹਾ ਸੀ, ਉਹਨੂੰ ਡਿਸਟਰਬ ਕਰਨ ਆਏ ਹੈਗੇ ਆ। ਜਿਹਦੀ ਇੱਥੇ ਵੋਟ ਨਹੀਂ, ਉਹ ਵੋਟ ਉਹ ਲੋਕ ਇੱਥੇ ਆ ਕੇ ਖੜੇ ਵੀ ਕਿਉਂ ਹੈਗੇ ਆ?
ਵੀਰ ਮੇਰੇ, ਵਿੱਚ ਆਵਾਜ਼ ਆ ਰਹੀ ਹੈ ਯਾਰ, ਆਵਾਜ਼ ਤਾਂ ਸਲੋ ਕਰੋ ਕਮ ਸੇ ਕਮ ਉਹਦੀ।
ਔਰ ਪੁਲਿਸ ਬਿਲਕੁਲ ਇਹਨਾਂ ਦੇ ਹੱਥਾਂ 'ਚ ਖੇਡ ਰਹੀ ਆ, ਜਿਹੜੇ ਇਹਨਾਂ ਨੂੰ ਰੋਕ ਵੀ ਨਹੀਂ ਰਹੀ ਹੈਗੀ ਵੀ ਤੁਸੀਂ ਇੱਥੇ ਕਿਉਂ ਖੜੇ ਹੈਗੇ ਹੋ। ਜਿਹੜਾ ਕੋਈ ਵੋਟ ਪਾਉਣ ਆਉਂਦਾ, ਉਹਨੂੰ ਤਾਂ ਧੱਕੇ ਨਾਲ ਰੋਕ ਰਹੀ ਹੈ ਵੀ ਰੁਕ ਜਾਓ, ਹੱਲੇ ਅੰਦਰ ਰਸ਼ ਹੈਗਾ ਆ, ਤੁਸੀਂ ਅੰਦਰ ਨਹੀਂ ਜਾਣਾ, ਔਰ ਇਹਨਾਂ ਨੂੰ ਅੰਦਰ ਭੇਜ ਰਹੀ ਹੈ ਕਿ ਤੁਸੀਂ ਚਲੇ ਜਾਓ।
ਪੁਲਿਸ ਦੀ ਮੈਨੇਜਮੈਂਟ ਤੇ ਕੀ ਕਹਿ ਰਹੇ ਹੋ? ਪੁਲਿਸ ਦੀ ਮੈਨੇਜਮੈਂਟ ਤਾਂ ਸਾਰਿਆਂ ਨਾਲ ਬਦਤਮੀਜ਼ੀ ਕਰ ਰਹੀ ਸੀ, ਮੀਡੀਆ ਨਾਲ ਵੀ ਕਰੀ ਜਾਂਦੀ ਸੀ, ਮੀਡੀਆ ਤੇ ਰਿਪੋਰਟ ਹੀ ਕਰ ਰਹੀ ਹੈ ਨਾ ਸਾਰਿਆਂ ਦਾ।
ਵੀ ਮੈਂ ਇਹ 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 ਪੁਲਿਸ ਦੇਖੇ, ਲੋਕ ਦੇਖਣ ਔਰ ਲੋਕ ਇਹਨਾਂ ਦੇ ਉਲਟ ਵੋਟ ਕਰਨ ਆਉਣ। ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸੜਕਾਂ ਤੇ ਨਿਕਲਣ ਔਰ ਵੋਟ ਕਰਨ। ਜਿਹੜੇ ਅੱਜ ਆ ਸੰਜੀਵ ਅਰੋੜਾ ਜੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਇਹ ਧੱਕੇਸ਼ਾਹੀ ਤੇ ਉਤਰ ਆਈ ਹੈ ਕਿ ਕਿਸੇ ਨੂੰ ਵੋਟ ਨਹੀਂ ਕਰਨ ਦੇਣਾ, ਗੁੰਡਿਆਂ ਦੇ ਹੱਥ ਦੇ ਵਿੱਚ ਲੁਧਿਆਣਾ ਦੇਣਾ ਚਾਹੁੰਦੇ ਆ। ਕੈਂਡੀਡੇਟ ਸਾਹਿਬ ਇੱਥੇ ਆਏ ਆ ਇਹਨਾਂ ਨੂੰ ਧੱਕੇ ਨਾਲ ਅੰਦਰ ਭੇਜਣ ਲਈ, ਜਿਹੜੇ ਕਿ ਗੁੰਡੇ ਆਏ ਹੋਏ ਆ ਬਾਹਰੋਂ ਇਹਨਾਂ ਨੂੰ।
ਪਰ ਯਾਰ ਉੱਥੇ ਮੈਂ ਲੱਗਿਆ ਹੋਇਆ, ਉਹ ਵਿੱਚ ਕਾਹਦੇ ਫਸਾ ਰਹੇ ਹੋ? ਸਾਈਡ ਤੇ, ਬਿਲਕੁਲ ਸਾਈਡ ਤੇ।
ਔਰ ਇਹ ਇੱਥੇ ਸਾਰਾ ਜਿਹੜਾ ਸ਼ਾਂਤੀਪੂਰਵਕ ਮਾਹੌਲ 'ਚ ਇਲੈਕਸ਼ਨ ਦਾ ਪ੍ਰੋਸੈਸ ਤੁਸੀਂ ਵੀ ਸਾਰੇ ਸਵੇਰ ਦੇ ਦੇਖ ਰਹੇ ਹੋ ਚੱਲ ਰਿਹਾ ਸੀ, ਉਹਨੂੰ ਡਿਸਟਰਬ ਕਰਨ ਆਏ ਹੈਗੇ ਆ। ਜਿਹਦੀ ਇੱਥੇ ਵੋਟ ਨਹੀਂ, ਉਹ ਵੋਟ ਉਹ ਲੋਕ ਇੱਥੇ ਆ ਕੇ ਖੜੇ ਵੀ ਕਿਉਂ ਹੈਗੇ ਆ?
ਵੀਰ ਮੇਰੇ, ਵਿੱਚ ਆਵਾਜ਼ ਆ ਰਹੀ ਹੈ ਯਾਰ, ਆਵਾਜ਼ ਤਾਂ ਸਲੋ ਕਰੋ ਕਮ ਸੇ ਕਮ ਉਹਦੀ।
ਔਰ ਪੁਲਿਸ ਬਿਲਕੁਲ ਇਹਨਾਂ ਦੇ ਹੱਥਾਂ 'ਚ ਖੇਡ ਰਹੀ ਆ, ਜਿਹੜੇ ਇਹਨਾਂ ਨੂੰ ਰੋਕ ਵੀ ਨਹੀਂ ਰਹੀ ਹੈਗੀ ਵੀ ਤੁਸੀਂ ਇੱਥੇ ਕਿਉਂ ਖੜੇ ਹੈਗੇ ਹੋ। ਜਿਹੜਾ ਕੋਈ ਵੋਟ ਪਾਉਣ ਆਉਂਦਾ, ਉਹਨੂੰ ਤਾਂ ਧੱਕੇ ਨਾਲ ਰੋਕ ਰਹੀ ਹੈ ਵੀ ਰੁਕ ਜਾਓ, ਹੱਲੇ ਅੰਦਰ ਰਸ਼ ਹੈਗਾ ਆ, ਤੁਸੀਂ ਅੰਦਰ ਨਹੀਂ ਜਾਣਾ, ਔਰ ਇਹਨਾਂ ਨੂੰ ਅੰਦਰ ਭੇਜ ਰਹੀ ਹੈ ਕਿ ਤੁਸੀਂ ਚਲੇ ਜਾਓ।
ਪੁਲਿਸ ਦੀ ਮੈਨੇਜਮੈਂਟ ਤੇ ਕੀ ਕਹਿ ਰਹੇ ਹੋ? ਪੁਲਿਸ ਦੀ ਮੈਨੇਜਮੈਂਟ ਤਾਂ ਸਾਰਿਆਂ ਨਾਲ ਬਦਤਮੀਜ਼ੀ ਕਰ ਰਹੀ ਸੀ, ਮੀਡੀਆ ਨਾਲ ਵੀ ਕਰੀ ਜਾਂਦੀ ਸੀ, ਮੀਡੀਆ ਤੇ ਰਿਪੋਰਟ ਹੀ ਕਰ ਰਹੀ ਹੈ ਨਾ ਸਾਰਿਆਂ ਦਾ।
ਵੀ ਮੈਂ ਇਹ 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 ਪੁਲਿਸ ਦੇਖੇ, ਲੋਕ ਦੇਖਣ ਔਰ ਲੋਕ ਇਹਨਾਂ ਦੇ ਉਲਟ ਵੋਟ ਕਰਨ ਆਉਣ। ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸੜਕਾਂ ਤੇ ਨਿਕਲਣ ਔਰ ਵੋਟ ਕਰਨ। ਜਿਹੜੇ ਅੱਜ ਆ ਸੰਜੀਵ ਅਰੋੜਾ ਜੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਇਹ ਧੱਕੇਸ਼ਾਹੀ ਤੇ ਉਤਰ ਆਈ ਹੈ ਕਿ ਕਿਸੇ ਨੂੰ ਵੋਟ ਨਹੀਂ ਕਰਨ ਦੇਣਾ, ਗੁੰਡਿਆਂ ਦੇ ਹੱਥ ਦੇ ਵਿੱਚ ਲੁਧਿਆਣਾ ਦੇਣਾ ਚਾਹੁੰਦੇ ਆ। ਕੈਂਡੀਡੇਟ ਸਾਹਿਬ ਇੱਥੇ ਆਏ ਆ ਇਹਨਾਂ ਨੂੰ ਧੱਕੇ ਨਾਲ ਅੰਦਰ ਭੇਜਣ ਲਈ, ਜਿਹੜੇ ਕਿ ਗੁੰਡੇ ਆਏ ਹੋਏ ਆ ਬਾਹਰੋਂ ਇਹਨਾਂ ਨੂੰ।
ਪਰ ਯਾਰ ਉੱਥੇ ਮੈਂ ਲੱਗਿਆ ਹੋਇਆ, ਉਹ ਵਿੱਚ ਕਾਹਦੇ ਫਸਾ ਰਹੇ ਹੋ? ਸਾਈਡ ਤੇ, ਬਿਲਕੁਲ ਸਾਈਡ ਤੇ।
ਔਰ ਇਹ ਇੱਥੇ ਸਾਰਾ ਜਿਹੜਾ ਸ਼ਾਂਤੀਪੂਰਵਕ ਮਾਹੌਲ 'ਚ ਇਲੈਕਸ਼ਨ ਦਾ ਪ੍ਰੋਸੈਸ ਤੁਸੀਂ ਵੀ ਸਾਰੇ ਸਵੇਰ ਦੇ ਦੇਖ ਰਹੇ ਹੋ ਚੱਲ ਰਿਹਾ ਸੀ, ਉਹਨੂੰ ਡਿਸਟਰਬ ਕਰਨ ਆਏ ਹੈਗੇ ਆ। ਜਿਹਦੀ ਇੱਥੇ ਵੋਟ ਨਹੀਂ, ਉਹ ਵੋਟ ਉਹ ਲੋਕ ਇੱਥੇ ਆ ਕੇ ਖੜੇ ਵੀ ਕਿਉਂ ਹੈਗੇ ਆ?
ਵੀਰ ਮੇਰੇ, ਵਿੱਚ ਆਵਾਜ਼ ਆ ਰਹੀ ਹੈ ਯਾਰ, ਆਵਾਜ਼ ਤਾਂ ਸਲੋ ਕਰੋ ਕਮ ਸੇ ਕਮ ਉਹਦੀ।
ਔਰ ਪੁਲਿਸ ਬਿਲਕੁਲ ਇਹਨਾਂ ਦੇ ਹੱਥਾਂ 'ਚ ਖੇਡ ਰਹੀ ਆ, ਜਿਹੜੇ ਇਹਨਾਂ ਨੂੰ ਰੋਕ ਵੀ ਨਹੀਂ ਰਹੀ ਹੈਗੀ ਵੀ ਤੁਸੀਂ ਇੱਥੇ ਕਿਉਂ ਖੜੇ ਹੈਗੇ ਹੋ। ਜਿਹੜਾ ਕੋਈ ਵੋਟ ਪਾਉਣ ਆਉਂਦਾ, ਉਹਨੂੰ ਤਾਂ ਧੱਕੇ ਨਾਲ ਰੋਕ ਰਹੀ ਹੈ ਵੀ ਰੁਕ ਜਾਓ, ਹੱਲੇ ਅੰਦਰ ਰਸ਼ ਹੈਗਾ ਆ, ਤੁਸੀਂ ਅੰਦਰ ਨਹੀਂ ਜਾਣਾ, ਔਰ ਇਹਨਾਂ ਨੂੰ ਅੰਦਰ ਭੇਜ ਰਹੀ ਹੈ ਕਿ ਤੁਸੀਂ ਚਲੇ ਜਾਓ।
ਪੁਲਿਸ ਦੀ ਮੈਨੇਜਮੈਂਟ ਤੇ ਕੀ ਕਹਿ ਰਹੇ ਹੋ? ਪੁਲਿਸ ਦੀ ਮੈਨੇਜਮੈਂਟ ਤਾਂ ਸਾਰਿਆਂ ਨਾਲ ਬਦਤਮੀਜ਼ੀ ਕਰ ਰਹੀ ਸੀ, ਮੀਡੀਆ ਨਾਲ ਵੀ ਕਰੀ ਜਾਂਦੀ ਸੀ, ਮੀਡੀਆ ਤੇ ਰਿਪੋਰਟ ਹੀ ਕਰ ਰਹੀ ਹੈ ਨਾ ਸਾਰਿਆਂ ਦਾ।
ਵੀ ਮੈਂ ਇਹ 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 ਪੁਲਿਸ ਦੇਖੇ, ਲੋਕ ਦੇਖਣ ਔਰ ਲੋਕ ਇਹਨਾਂ ਦੇ ਉਲਟ ਵੋਟ ਕਰਨ ਆਉਣ। ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸੜਕਾਂ ਤੇ ਨਿਕਲਣ ਔਰ ਵੋਟ ਕਰਨ। ਜਿਹੜੇ ਅੱਜ ਆ ਸੰਜੀਵ ਅਰੋੜਾ ਜੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਇਹ ਧੱਕੇਸ਼ਾਹੀ ਤੇ ਉਤਰ ਆਈ ਹੈ ਕਿ ਕਿਸੇ ਨੂੰ ਵੋਟ ਨਹੀਂ ਕਰਨ ਦੇਣਾ, ਗੁੰਡਿਆਂ ਦੇ ਹੱਥ ਦੇ ਵਿੱਚ ਲੁਧਿਆਣਾ ਦੇਣਾ ਚਾਹੁੰਦੇ ਆ। ਕੈਂਡੀਡੇਟ ਸਾਹਿਬ ਇੱਥੇ ਆਇਆ ਇਹਨਾਂ ਨੂੰ ਧੱਕੇ ਨਾਲ ਅੰਦਰ ਭੇਜਣ ਲਈ, ਜਿਹੜੇ ਕਿ ਗੁੰਡੇ ਆਏ ਹੋਏ ਆ ਬਾਹਰੋਂ ਇਹਨਾਂ ਨੂੰ।
ਪਰ ਯਾਰ ਉੱਥੇ ਮੈਂ ਲੱਗਿਆ ਹੋਇਆ, ਉਹ ਵਿੱਚ ਕਾਹਦੇ ਫਸਾ ਰਹੇ ਹੋ? ਸਾਈਡ ਤੇ, ਬਿਲਕੁਲ ਸਾਈਡ ਤੇ।
ਔਰ ਇਹ ਇੱਥੇ ਸਾਰਾ ਜਿਹੜਾ ਸ਼ਾਂਤੀਪੂਰਵਕ ਮਾਹੌਲ 'ਚ ਇਲੈਕਸ਼ਨ ਦਾ ਪ੍ਰੋਸੈਸ ਤੁਸੀਂ ਵੀ ਸਾਰੇ ਸਵੇਰ ਦੇ ਦੇਖ ਰਹੇ ਹੋ ਚੱਲ ਰਿਹਾ ਸੀ, ਉਹਨੂੰ ਡਿਸਟਰਬ ਕਰਨ ਆਏ ਹੈਗੇ ਆ। ਜਿਹਦੀ ਇੱਥੇ ਵੋਟ ਨਹੀਂ, ਉਹ ਵੋਟ ਉਹ ਲੋਕ ਇੱਥੇ ਆ ਕੇ ਖੜੇ ਵੀ ਕਿਉਂ ਹੈਗੇ ਆ?
ਵੀਰ ਮੇਰੇ,
ਔਰ ਪੁਲਿਸ ਬਿਲਕੁਲ ਇਹਨਾਂ ਦੇ ਹੱਥਾਂ 'ਚ ਖੇਡ ਰਹੀ ਹੈ, ਜਿਹੜੇ ਇਹਨਾਂ ਨੂੰ ਰੋਕ ਵੀ ਨਹੀਂ ਰਹੀ ਹੈਗੀ ਵੀ ਤੁਸੀਂ ਇੱਥੇ ਕਿਉਂ ਖੜੇ ਹੈਗੇ ਹੋ। ਜਿਹੜਾ ਕੋਈ ਵੋਟ ਪਾਉਣ ਆਉਂਦਾ, ਉਹਨੂੰ ਤਾਂ ਧੱਕੇ ਨਾਲ ਰੋਕ ਰਹੀ ਹੈ ਵੀ ਰੁਕ ਜਾਓ, ਹੱਲੇ ਅੰਦਰ ਰਸ਼ ਹੈਗਾ ਆ, ਤੁਸੀਂ ਅੰਦਰ ਨਹੀਂ ਜਾਣਾ, ਔਰ ਇਹਨਾਂ ਨੂੰ ਅੰਦਰ ਭੇਜ ਰਹੀ ਹੈ ਕਿ ਤੁਸੀਂ ਚਲੇ ਜਾਓ।
ਪੁਲਿਸ ਦੀ ਮੈਨੇਜਮੈਂਟ ਤੇ ਕੀ ਕਹਿ ਰਹੇ ਹੋ? ਪੁਲਿਸ ਦੀ ਮੈਨੇਜਮੈਂਟ ਤਾਂ ਸਾਰਿਆਂ ਨਾਲ ਬਦਤਮੀਜ਼ੀ ਕਰ ਰਹੀ ਸੀ, ਮੀਡੀਆ ਨਾਲ ਵੀ ਕਰੀ ਜਾਂਦੀ ਸੀ।
ਵੀ
ਮੀਡੀਆ ਤੇ ਰਿਪੋਰਟ ਹੀ ਕਰ ਰਹੀ ਹੈ ਨਾ ਸਾਰਿਆਂ ਦਾ।
ਮੈਂ ਇਹ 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 ਪੁਲਿਸ ਦੇਖੇ, ਲੋਕ ਦੇਖਣ ਔਰ ਲੋਕ ਇਹਨਾਂ ਦੇ ਉਲਟ ਵੋਟ ਕਰਨ ਆਉਣ। ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸੜਕਾਂ ਤੇ ਨਿਕਲਣ ਔਰ ਵੋਟ ਕਰਨ। ਜਿਹੜੇ ਅੱਜ ਆ ਸੰਜੀਵ ਅਰੋੜਾ ਜੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਇਹ ਧੱਕੇਸ਼ਾਹੀ ਤੇ ਉਤਰ ਆਈ ਹੈ ਕਿ ਕਿਸੇ ਨੂੰ ਵੋਟ ਨਹੀਂ ਕਰਨ ਦੇਣਾ, ਗੁੰਡਿਆਂ ਦੇ ਹੱਥ ਦੇ ਵਿੱਚ ਲੁਧਿਆਣਾ ਦੇਣਾ ਚਾਹੁੰਦੇ ਆ।